ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ bhagwant singh mann ਨਾਲ Punjab state ministry service union ਨੂੰ ਜਿਹੜੀ ਮੀਟਿੰਗ ਸੀਗੀ ਉਹ ਮਿਲੀ ਹੋਈ ਸੀ, ਜਿਸ ਬਾਰੇ ਆਪਾਂ ਕੱਲ੍ਹ ਵੀ ਪਿਛਲੀ ਵੀਡੀਓ ਦੇ ਵਿੱਚ ਜਿਹੜੀ ਗੱਲ ਕੀਤੀ ਸੀਗੀ। ਅੱਜ ਦੀ ਮੀਟਿੰਗ ਦੇ ਵਿੱਚ ਮੁਲਾਜ਼ਮਾਂ ਦੇ ਲਈ ਖਾਸ ਗੱਲ ਸਿਰਫ ਇਹ ਆ ਕਿ ਸਰਕਾਰ ਵੱਲੋਂ ਚਾਰ ਪਰਸੈਂਟ ਡੀ ਏ ਜਿਹੜਾ ਰਿਲੀਜ਼ ਹੈਗਾ ਉਹ ਕੀਤਾ ਗਿਆ। ਇਹ ਡੀ ਏ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਆ ਜਿਹੜਾ ਉਹ ਮਿਲਣਯੋਗ ਹੋਵੇਗਾ। ਬੇਸ਼ੱਕ ਮੁਲਾਜ਼ਮਾਂ ਦਾ ਜਿਹੜਾ ਡੀ ਏ ਸੀਗਾ ਬਾਰਾਂ ਪਰਸੈਂਟ ਉਹ ਡਿਊ ਸੀਗਾ ਸਰਕਾਰ ਵੱਲ, ਉਸ ਦੇ ਵਿੱਚੋਂ ਚਾਰ ਪਰਸੈਂਟ ਡਿਊ ਦੀ ਕਿਸ਼ਤ ਆ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਆ। ਇਸ ਦੇ ਤੋਂ ਅਗਲੀ ਗੱਲ ਕਰ ਲਈਏ ਜੇਕਰ ਪੁਰਾਣੀ ਪੈਨਸ਼ਨ ਦੇ ਮੁੱਦੇ ਤੇ ਜਦੋਂ P M S M S U ਵੱਲੋਂ ਆ ਜਿਹੜਾ ਉਹ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਆ ਜਿਹੜਾ ਵੀਹ ਹਜ਼ਾਰ ਕਰੋੜ ਦਾ ਬਕਾਏ ਦੀ ਗੱਲ ਆ ਜਿਹੜੀ ਉਹ ਸੈਂਟਰ ਸਰਕਾਰ ਵੱਲ ਆ ਜਿਹੜਾ ਗਿਆ ਹੋਇਆ ਮੁਲਾਜ਼ਮਾਂ ਤੇ ਸਰਕਾਰ ਦਾ, ਉਸ ਨੂੰ ਬੜੇ ਅੜਿੱਕੇ ਦੇ ਵਿੱਚ ਰੂਪ ਦੇ ਵਿੱਚ ਆ ਜਿਹੜੀ ਸਰਕਾਰ ਵੱਲੋਂ ਗੱਲ ਆਪਣੀ ਰੱਖੀ ਗਈ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਆ ਜਿਹੜਾ ਇਸ ਦੇ ਉੱਤੇ ਜਿਹੜੇ ਮੁੱਖ ਪ੍ਰਮੁੱਖ ਆਫੀਸਰ ਨੇਗੇ ਤੇ ਉਹਨਾਂ ਦੇ ਦਿੱਲੀ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਆ ਉਸ ਮਸਲੇ ਨੂੰ ਆ ਜਿਹੜਾ ਹੱਲ ਕਰਨ ਦੀ ਆ ਗੱਲ ਉਹਨਾਂ ਵੱਲੋਂ ਦੱਸੀ ਗਈ ਆ ਕਿ ਉਹ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਇਸ ਵਿਸ਼ੇ ਦੇ ਉੱਤੇ ਮੈਂ ਖੁਦ ਵੀ ਆ ਜਿਹੜਾ ਸੈਂਟਰ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਜਦੋਂ ਵੀ ਇਸ ਦੇ ਉੱਤੇ ਕੋਈ ਫੈਸਲਾ ਬਣ ਜਾਂਦਾ ਇੱਕ ਮਹੀਨੇ ਦੇ ਵਿੱਚ ਆ ਜਲਦੀ ਮਤਲਬ ਉਹਨਾਂ ਦੇ ਵੱਲੋਂ ਇਹ ਵੀ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ ਤੇ ਇਸ ਨੂੰ ਮੁਲਾਜ਼ਮਾਂ ਤੇ ਪੰਜਾਬ ਸਰਕਾਰ ਦੇ ਖਾਤੇ ਵਿੱਚ ਲਿਆ ਕੇ ਆ ਜਿਹੜਾ। ਤੇ ਦੂਜੀ ਗੱਲ ਜੀ ਪੀ ਐਫ ਦੇ ਖਾਤੇ ਖੋਲ੍ਹਣ ਦੇ ਲਈ ਆ ਵੀ ਉਹਨਾਂ ਨੇ ਕਿਹਾ ਵੀ ਸੈਂਟਰ ਦੇ ਅਧਿਕਾਰੀਆਂ ਨਾਲ ਗੱਲ ਕਰਕੇ ਜਲਦੀ ਆ ਜਿਹੜੇ ਜੀ ਪੀ ਐਫ ਖਾਤੇ ਨੇ ਮੁਲਾਜ਼ਮਾਂ ਦੇ ਉਹ ਖੋਲ੍ਹਣ ਦੀ ਵੀ ਗੱਲ ਕੀਤੀ ਆ। ਪਰ ਗੱਲ ਕਰ ਲਈਏ ਵੀ ਹੋਰ ਮਸਲਿਆਂ ਦੇ ਉੱਤੇ, ਚਾਹੇ ਡੀ ਏ ਦੀਆਂ ਜਿਹੜੀਆਂ ਬਾਕੀ ਕਿਸ਼ਤਾਂ ਨੇਗੀਆਂ ਜਾਂ ਪੇ ਕਮਿਸ਼ਨ ਦੇ ਬਕਾਏ ਦੀਆਂ ਗੱਲਾਂ ਨੇਗੀਆਂ, ਇਹਨਾਂ ਦੇ ਉੱਤੇ ਜਿਹੜੀ ਸਥਿਤੀ ਆ ਹਜੇ ਕੋਈ ਕਲੀਅਰ ਨਹੀਂ ਹੋਈ। ਤੇ Punjab state ministry service union ਦੇ ਕੁਝ ਮਸਲਿਆਂ ਨੂੰ ਲੈ ਕੇ ਆ ਜਿਹੜਾ ਤੁਰੰਤ ਮੁੱਖ ਮੰਤਰੀ ਸਾਹਿਬ ਵੱਲੋਂ ਆ ਜਿਹੜਾ ਉਹਨਾਂ ਦੇ ਉੱਤੇ ਫੈਸਲਾ ਲੈਣ ਦੀ ਆ ਗੱਲ ਜਿਹੜੀ ਉਹ ਦੱਸੀ ਗਈ ਆ। ਤੇ ਬਾਕੀ ਮਸਲਿਆਂ ਦੇ ਲਈ ਚੀਫ ਸੈਕਟਰੀ ਸਾਹਿਬ ਦੀ ਜਿਹੜੀ ਅਗਵਾਈ ਦੇ ਵਿੱਚ ਆ ਜਥੇਬੰਦੀ ਦੇ ਨਾਲ ਆ ਜਿਹੜੀ ਪੈਨਲ ਮੀਟਿੰਗਾਂ ਦਾ ਜਿਹੜਾ ਦੌਰ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਚੱਲਣ ਵਾਸਤੇ ਆ ਉਹਦੇ ਵੀ ਆਦੇਸ਼ ਨੇ ਜਿਹੜੇ ਉਹ ਦੇ ਦਿੱਤੇ ਗਏ ਨੇ। ਤੇ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਦੋ ਦਿਨਾਂ ਦੇ ਵਿੱਚ ਆ ਜਿਹੜੀਆਂ ਅਗਲੀਆਂ ਮੀਟਿੰਗਾਂ ਦੇ ਜਿਹੜੇ ਆਫੀਸਰ ਆਫਿਸ ਆਰਡਰ ਨੇਗੇ ਜਿਹੜੇ ਉਹਨਾਂ ਦੇ ਵਿੱਚ ਦੇ ਕੇ ਉਹਨਾਂ ਨੂੰ ਇੰਟੀਮੇਸ਼ਨ ਇਹ ਕਰ ਦਿੱਤੀ ਜਾਊਗੀ ਅਗਲੀਆਂ ਮੀਟਿੰਗਾਂ ਪੈਨਲ ਮੀਟਿੰਗਾਂ ਨੇ ਜਿਹੜੀਆਂ ਉਹ ਮੁਲਾਜ਼ਮ ਆਗੂਆਂ ਦੇ ਨਾਲ Punjab state ministry service union ਦੇ ਆਗੂਆਂ ਦੇ ਨਾਲ ਜਿਹੜੀਆਂ ਹੋਣੀਆਂ ਨੇਗੀਆਂ। ਸੋ ਇਹ ਸੀ ਅੱਜ ਦੀ ਗੱਲਬਾਤ ਕਿ ਸਰਕਾਰ ਵੱਲੋਂ ਜਿਹੜਾ ਚਾਰ ਪਰਸੈਂਟ ਡੀ ਏ ਦੇ ਕੇ ਮੁਲਾਜ਼ਮਾਂ ਨੂੰ ਆ ਜਿਹੜਾ ਅੱਜ ਦੀ ਮੀਟਿੰਗ ਦੇ ਵਿੱਚੋਂ ਜਿਹੜੀ ਖਾਸ ਗੱਲ ਰਹੀ ਆ। ਸੋ ਇਸ ਵੀਡੀਓ ਦੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।